ਪਰ ਉਹ ਇੱਥੇ ਗੱਡੀ ਲਾ ਕੇ ਤੇ ਗੋਲ ਗੱਪੇ ਖਾਣ ਆਇਆ ਸੀ ਤੇ ਸ਼ਾਪ ਕੀਤੀ ਹੋਈ ਹੀ ਉਹਨੇ। ਕਾਫੀ। ਤੇ ਮੈਂ ਉਹਨੂੰ ਕਿਹਾ ਵੀ ਤੂੰ ਗੱਡੀ ਗਾਂ ਕਰ ਲੈ ਤੇ ਇਸੇ ਕਰਕੇ ਮੇਰ ਨਾਲ ਔਖਾ ਹੋ ਗਿਆ। ਮੈਨੂੰ ਕਹਿ ਲੱਗ ਪਿਆ ਵੀ ਮੈਂ ਤਾਂ ਗੱਡੀ ਨਹੀਂ ਕਰਨੀ ਪਿਛੇ ਤੇ ਅਚੀ ਮਤਾ ਕੀ ਕਰਾ ਲਾ। ਪਰ ਸ਼ਾਸਨ ਤਿੰਨ ਦਿਨ ਹੋ ਜਲੇ ਅੱਜ ਅਸੀਂ ਦਿੱਲੀੋਂ ਚੱਲ ਕੇ ਆ ਗਏ ਆਂ ਵੀ ਪ੍ਰਸ਼ਾਸਨ ਨੇ ਕਿੰ ਕੁਛ ਨਹੀਂ ਕਰ ਲਿਆ। ਫਿਰ ਜੋ ਸਿੱਖਾਂ ਦੀ ਪਛਾਣ ਹੁੰਦੀ ਹੈ ਪਗੜੀ ਫਿਰ ਪਗੜੀ ਦੀ ਪੇਦ ਵੀ ਕਰਕੇ ਗਏ ਹੈ ਉਹ ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਾਮਣ ਸੀਗੇ। ਮੁ ਆਪਣੇ ਆਪ ਨੂੰ ਆਪਣੇ ਮੁਲਾਜ਼ਮ ਕਹਿ ਕੇ ਗਏ ਆ ਵੀ ਅਸੀਂ ਮੁਲਾਜ਼ਮ ਹੈਗੇ ਆ ਪਹਿਲੇ ਤੋਂ ਤਿੰਨ ਜਾਣੇ ਆਏ ਉਸ ਤੋਂ ਬਾਅਦ ਉਹ ਫੇਰ ਧਮਕੀ ਦੇ ਕੇ ਗਏ ਕਿ ਅਸੀਂ ਦੁਬਾਰਾ ਆਉਂਦੇ ਆ ਠੀਕ ਹੈ ਉਸ ਤੋਂ ਬਾਅਦ ਉਹ 9 ਵਜੇ ਦੇ ਕਰੀਬ ਤਿੰਨ ਗੱਡੀਆਂ ਭਰ ਕੇ ਆਈਆਂ ਘੱਟੋ ਘਾਟ ਨਹੀਂ 20 25 ਜਾਣੇ ਸੀਗੇ ਟੋਟਲ ਪਹਿਲਾਂ ਤੇ ਦੋ ਬੰਦੇ ਸੀਗੇ ਉਸ ਤੋਂ ਬਾਅਦ ਘੱਟੋ ਘਾਟੇ ਤਿੰਨ ਗੱਡੀਆਂ ਭਰ ਕੇ ਆਏ ਆ 25 30 ਆਲੇ ਨਿਕਲੇ ਜਿਹਦੇ ਵਿੱਚੋਂ ਬੜੇ ਦਸ ਆਣੇ ਦੇ ਹੱਥਾਂ ਵਿੱਚ ਹਥਿਆਰ ਸੀਗੇ हां जी दुकान ਦੀ ਸਾਰੀ ਪੰਦ ਤੋੜ ਕੀਤੀ ਸਾਡਾ ਮੋਟਰਸਾਈਕਲ ਥੱਕ ਸੁਟਿਆ ਉਹਨਾਂ ਨੇ ਲਸਾ ਮਾਰ ਮਾਰ ਕੇ ਸਾਡੇ ਟੇਬਲ ਤੋੜ ਗਏ ਆ ਸਰ ਮੇਰਾ ਨਾਮ ਅਮਨਦੀਪ ਸਿੰਘ ਹੈ ਮੈਂ ਦਸ਼ਮੇਸ਼ ਸ਼ੈਮੂ ਦਾ ਰਹਿਣ ਵਾਲਾ ਵਾਂ ਤੇ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਪਰਸੋਂ ਰਾਤ ਇੱਥੇ ਅਣਪਛਾਤੇ ਲੋਕੀ ਆਏ ਆ ਗੱਡੀ ਲਾ ਕੇ ਤੇ ਸ਼ਰਾਬ ਪੀਂਦੇ ਹੀ ਗਏ ਤੇ ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਤੁਸੀਂ ਗੱਡੀ ਗਾਹ ਕਰ ਲਓ ਵੀ ਮੇਰਾ ਰੈਸਟੋਰੈਂਟ ਤੇ ਕਿ ਤੁਸੀਂ ਗੱਡੀ ਲਾਈ ਆ ਤੇ ਰਸਤਾ ਬਲੌਕ ਕੀਤਾ ਪਿਆ ਵਾ ਤੇ ਇਸੇ ਕਰ ਲੋ ਨਾ ਤੁਹਾਡਾ ਇਸ ਚੀਜ਼ ਦਾ ਕੰਮ ਸੀ ਮੇਰਾ ਭਾਜੀ ਫਾਸਟ ਫੂਡ ਦਾ ਕੰਮ ਜੇ ਰੈਸਟੋਰੈਂਟ ਹੈਗਾ ਹਾਂ ਜੀ ਉਹ ਮੁੰਡਾ ਕੀ ਕਰ ਰਿਹਾ ਗੱਡੀ ਪਾਜੀ ਉਹ ਇੱਥੇ ਗੱਡੀ ਲਾ ਕੇ ਤੇ ਗੋਲ ਗੱਪੇ ਖਾਣ ਆਇਆ ਸੀ ਤੇ ਸ਼ਾਪ ਕੀਤੀ ਹੀ ਉਹਨੇ ਅੱਛਾ ਕਾਫੀ ਤੇ ਮੈਂ ਉਹਨੂੰ ਕਿਹਾ ਵੀ ਤੂੰ ਗੱਡੀ ਗਾਹ ਕਰ ਲੈ ਤੇ ਇਸੇ ਕਰਕੇ ਮੇਰੇ ਨਾਲ ਔਖਾ ਹੋ ਗਿਆ ਮੈਨੂੰ ਕਹਿ ਲੱਗ ਪਿਆ ਵੀ ਮੈਂ ਤਾਂ ਗੱਡੀ ਨਹੀਂ ਕਰਨੀ ਪਿਛੇ ਤੇ ਤਹੀ ਮਤੈ ਕਿਦੇ ਕਰਾ ਲਾ ਤੇ ਫਿਰ ਕਹਿੰਦਾ ਵੀ ਕੋਈ ਨਾ ਤੈਨੂੰ ਮੈਂ ਦੱਸਦਾ ਗੱਡੀ ਕਿਦਾਂ ਗਾਹ ਮਸ਼ਾ ਕਰੀਦੀ ਆ ਤੇ ਕਹਿੰਦਾ ਇੱਥੇ ਰੁਕ ਮੈਂ ਮਤਲਬ ਮੁੰਡਿਆ ਸੱਦਾ ਲੱਗ ਪਿਆ ਉਹ ਅਜੇ ਉਹ ਕੋਸਟਾਈਮ ਨੇ ਮੁੰਡੇ ਆਪ ਕਿੰਨੇ ਬੰਦੇ ਤੇ ਬਾਅਦ ਕਿੰਨੇ ਬੰਦੇ ਸਨ ਆ ਪਹਿਲਾ ਇਕੱਲਾ ਸੀਗਾ ਤੇ 5 ਮਿੰਟ ਬਾਅਦ ਇੱਕ ਬੰਦਾ ਆਇਆ ਜੇ ਉਹਦੇ ਕੋ ਤੇ ਉਹਦਾ ਪਤਾਨੀ ਸਾਲਾ ਸੀਗਾ ਦੋਵੇਂ ਜੀਜਾ ਸਾਲਾ ਸੀਗੇ ਤੇ ਨਾਲ ਉਹਦੀ ਮਾਤਾ ਸੀ ਤੇ ਉਹ ਸਾਲਾ ਜਿਹੜਾ ਆ ਤੇ ਉਹ ਆਣ ਕੇ ਮੈਂ ਉਹਦੇ ਨਾਲ ਨਾਰਮਲ ਗੱਲ ਕਰਨ ਲੱਗਾ ਤੇ ਉਹਨੇ ਆਣ ਕੇ ਮੈਨੂੰ ਧੋਣ ਫੜ ਕੇ ਤੇ ਥੱਲੇ ਸੁੱਟਦਾ ਦੁਬਾਰੇ ਮੇਰੇ ਤੇ ਕੁਰਸੀਆਂ ਕਰਤੀਆਂ ਮਾਂ ਦਾ ਲੱਗ ਪਿਆ ਮੇਰੀ ਪਾਗ ਲਾਤੀ ਤੇ ਫਿਰ ਬੰਦੇ ਨੂੰ ਜੀਜਾ ਵੀ ਨਾਲ ਆ ਗਿਆ ਤੇ ਉਹ ਵੀ ਦੋਵਾਂ ਨੇ ਆਣ ਕੇ ਮੇਰੇ ਹੱਥੀ ਪੈ ਗਏ ਆ ਤੇ 바ਵਾ ਮਕੇ ਮਕੇ ਮਾਰੇ ਮਤਲਬ ਕਿ ਸਮਝਦੇ ਨਹੀਂ ਕਿ ਤੁਹਾਡੇ ਦਸਤਾਰ ਦੀ ਵੀ ਬੇਦਬੀ ਕੀਤੀ ਤੁਹਾਡੇ ਦੁਕਾਨਦਾਰੀ ਨੇ ਖਰਾਬ ਕੀਤੀ ਗੋੜ ਬੰਨੀ ਹਾਂਜੀ ਬਹੁਤ ਜ਼ਿਆਦਾ ਮਤਲਬ ਦੁਕਾਨ ਤੇ ਵੀ ਮੇਰੀ ਪੰਤ ਤੋੜ ਕਰਕੇ ਗਏ ਜੇ ਫਿਰ ਜੋ ਸਿੱਖਾਂ ਦੀ ਪਹਿਚਾਨ ਹੁੰਦੀ ਹੈ ਪਗੜੀ ਫਿਰ ਪਗੜੀ ਦੀ ਵੇਦਵੀ ਕਰਕੇ ਗਏ ਹੈ ਉਹ ਮੇਰੇ ਜਿੱਥੋਂ ਤੱਕ ਮੈਨੂੰ ਲੱਗਦਾ ਬਾਮਣ ਸੀਗੇ ਮਤਲਬ ਕਿ ਉਹਨਾਂ ਵਿੱਚੋਂ ਸਿੱਖ ਬੰਦਾ ਕੋਈ ਨਹੀਂ ਹੈਗਾ ਤੇ ਮੇਰੇ ਪੱਗ ਦੀ ਵੀ ਵੇਦਵੀ ਕਰਕੇ ਗਏ ਐ ਸਮਝ ਕਿੱਡੀ ਵੱਡੀ ਮੰਦ ਭਾਉੀ ਘਟਨਾ ਸਮਝਦੇ ਹੋ ਜੀ ਮੈਂ ਉਸਤਾਦ ਨੇ ਵੇਦਵੀ ਕੀਤੀ ਹੈ ਤਾਂ ਤਾਂਤਰੀ ਖਰਾਬ ਇਹਦੇ ਮੈਂ ਬਹੁਤ ਵੱਡੀ ਸਮਝਦਾ ਵਾਂ ਵੀ ਬਹੁਤ ਮਾੜਾ ਕਰਕੇ ਗਏ ਆ ਵੀ ਜਿਸ ਨਾਲ ਮੇਕੋ ਮੇਰੀ ਰੋਜੀ ਰੋਟੀ ਆ ਰੋਜੀ ਰੋਟੀ ਦੇ ਲੱਤ ਮਾਰ ਕੇ ਗਏ ਆ ਮਤਲਬ ਕਿ ਜਿੱਲਾਂ ਨੂੰ ਖਾਨ ਦੀ ਕਦਰ ਨਹੀਂ ਹੈਗੀ ਖਾਣਾ ਥੱਲੇ ਖਿਲਰਿਆ ਪਿਆ ਹੈ ਸਾਰਾ ਜੋ ਬਾਸਮਾਨ ਪਿਆ ਹੈਗਾ ਸਾਰਾ ਥੱਲੇ ਖਿਲਾਰ ਕੇ ਫਿਰ ਪੱਗ ਦੀ ਵੀ ਨਹੀਂ ਬੇਦਬੀ ਕੀਤੀ ਆ ਤੇ ਮੈਂ ਸਿੱਖਾ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਦੇ ਸਤ ਬੰਦਾ ਐਕਸ਼ਨ ਲੈਵੇ ਜਿਨ੍ਹਾਂ ਨੂੰ ਮਾਸਾ ਕਦਰ ਨਹੀਂ ਹੈਗੀ ਪਗੜੀ ਦੀ ਮਤਲਬ ਮੈਂ ਜਿੱਥੇ ਬੰਦਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਦਾ ਵਾਂ ਕਿ ਇਹੋ ਜਿਹੇ ਬੰਦਿਆਂ ਦੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹਨਾਂ ਨੂੰ ਇੱਕ ਵਾਰੀ ਐਸਾ ਸਬਕ ਸਿਖਾਣਾ ਚਾਹੇ ਕਿ ਅਗਲਾ ਬੰਦਾ ਅਗਲੇ ਕਿਸੇ ਦੇ ਵੀ ਸੇਖ ਬੰਦੇ ਦੀ ਦਸਤਾਰ ਨੂੰ ਹੱਥੋਂ ਲੱਗੇ 100 ਵਾਰੀ ਸੋਚੇ ਵੀ ਇਹਨਾਂ ਨੂੰ ਸਕਤੋ ਸਕਤ ਐਕਸ਼ਨ ਲੈਣਾ ਚਾਹੀਦਾ ਹੈ ਤੁਹਾਡੇ ਤੇ ਵੀ ਹਮਲਾ ਕੀਤਾਗੇ ਤੁਹਾਡੇ ਹੋਰ ਵੀ ਮੇਰੀ ਵਾਈਫ ਤੇ ਵੀ ਹਮਲਾ ਕੀਤਾ ਜੇ ਮੇਰੀ ਵਾਈਫ ਸੀਗੇ ਨਾਲ ਉਹ ਜਦੋਂ 바ਵਾ ਸ਼ੋਰ ਸ਼ਰਾਬਾ ਹੋਇਆ ਤੇ ਵਾਈਫ ਮੇਰੇ ਉਪਰੋਂ ਸੌਣ ਕੇ ਥੱਲੇ ਆ ਗਏ ਤੇ ਥੱਲੇ ਇਹ ਕਿੰਨੇ ਕਿਵੇਂ ਦਾ ਟਾਈਮ ਸੀ ਇਹ 8:30 ਵਜੇ ਦਾ ਟਾਈਮ ਜੇ ਤੁਸੀਂ ਹੋਰ ਵੀ ਕੁਝ ਹੈਗਾ ਸੀ ਕੋਈ ਵਰਕਰ ਵੀ ਸੀ ਤੁਹਾਡਾ ਕੋਈ ਕੰਮ ਹਾਂਜੀ ਮੇਰਾ ਵਰਕਰ ਵੀ ਸੀਗਾ ਉਹਦੇ ਵੀ ਇੱਥੇ ਪਏ ਆ ਉਹਨੇ ਵੀ ਆਪਣੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਟੋਟਲ ਕਿੰਨੇ ਕਿ ਬੰਦੇ ਸੀ ਭਾਈ ਜਿਨ੍ਹਾਂ ਨੇ ਟੋਟਲ ਪਹਿਲਾਂ ਤੇ ਦੋ ਬੰਦੇ ਸੀਗੇ ਉਸ ਤੋਂ ਬਾਅਦ ਘਟੋ-ਘਟੇ ਤਿੰਨ ਗੱਡੀਆਂ ਭਰ ਕੇ ਆਏ ਆ 25-30 ਆਣੇ ਨਿਕਲੇ ਜਿੱਚੇ ਬੰਦੇ ਦਾ ਸਾਰੇ ਦੇ ਹੱਥਾਂ ਵਿੱਚ ਹਥਿਆਰ ਸੀਗੇ ਤੇ ਜਿਸ ਤਰ੍ਹਾਂ ਪ੍ਰੋਫੈਸ਼ਨਲੀ ਗੁੰਡੇ ਉਹਨਾਂ ਦਾ ਕੰਮ ਹੀ ਹੋਗਾ ਤੇ ਉਹਨੇ ਮੈਨੂੰ ਇੱਥੋਂ ਤੱਕ ਬੰਦੇ ਨੇ ਕਿਹਾ ਸੀਗਾ ਵੀ ਤੂੰ ਮੈਂ ਸਿਰਫ ਇਹ ਕਿ ਗੱਡੀ ਲੱਗੇ ਗੱਡੀ ਰੁਕੇ ਲੈ ਕੇ ਦਾ ਗੱਲ ਹੋਈ ਹਾਂਜੀ ਬਸ ਗੱਡੀ ਨੂੰ ਲੈ ਕੇ ਹੋਈ ਵੀ ਮੈਂ ਉਹਨੂੰ ਰਿਕਵੈਸਟ ਕੀਤੀ ਵੀ ਤੂੰ ਮੇਰਾ ਰਸਤਾ ਬਲਾਕ ਕੀਤਾ ਵਾ ਤੇ ਤੂੰ ਗਿਆ ਬਾਸ ਰਸਤਾ ਥੋੜਾ ਛੱਡ ਦੇ ਕਿਸਮਰਾ ਦੇ ਆਉਣ ਵਾਸਤੇ ਇਹਦੇ ਬੰਦੇ ਸੀ ਕੋਈ ਅੱਗੇ ਵੀ ਪਹਿਲੇ ਕੋਈ ਜਾਣ ਪਛਾਨ ਹੈ ਨਹੀਂ ਜਾਣ-ਪਛਾਨੀ ਜ ਹੈਗੀ ਤਾਂ ਉਹ ਤਾਂ ਗੱਡੀ ਨੰਬਰ ਅਸੀਂ ਨੋਟ ਕੀਤਾ ਵਾ ਅੱਛਾ ਇਸ ਬਾਰੇ ਤੁਸੀਂ ਗੱਡੀ ਨੰਬਰ ਦੱਸਤਾ ਹਾਂਜੀ ਪੁਲਿਸ ਨੂੰ ਮੈਂ ਦੱਸਿਆ ਜੇ ਦੋ ਦਿਨ ਹੋ ਗਏ ਪਰ ਹੋਈ ਕੋਈ ਵੀ ਕਾਰਵਾਈ ਨਹੀਂ ਇਹ ਕਰ ਰਹੀ ਪੁਲਿਸ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲ ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਹਾਂ ਵੀ ਜਲਦੀ ਤੋਂ ਜਲਦੀ ਉਹ ਗੱਡੀ ਨੰਬਰ ਟਰੇਸ ਕਰਕੇ ਉਹ ਬੰਦੇ ਫੜੇ ਜਾਣ ਕਿਉਂਕਿ ਦੇਖੋ ਜੇ ਅਸੀਂ ਅੱਜ ਨਾ ਕੋਈ ਐਕਸ਼ਨ ਲਿਆ ਇਸ ਦਾ ਉਹਨਾਂ ਦੀ ਹੱਲਾ ਹੋਰ ਵਧੇ ਜਾਣਾ ਮਤਲਬ ਕਿ ਫੱਲਾਸ਼ਰੀ ਹੋਰ ਵਧੇ ਜਾਣੀ ਤੇ ਕੱਲ ਨੂੰ ਕਿਸੇ ਨਾ ਵੀ ਉਹਦੇ ਕੰਮ ਕਰ ਸਕਦੇ ਆ ਕਿਉਂਕਿ ਉਹਨਾਂ ਨੂੰ ਇਹ ਆ ਵੀ ਮੇਰਾ ਕੀ ਵਗੜ ਲਿਆ ਇਹਨਾਂ ਨੇ ਤੇ ਮੈਂ ਚਾਹੁੰਦਾ ਵੀ ਇਹਨਾਂ ਨੂੰ ਸਖਤੋ ਸਖਤ ਸਜ਼ਾ ਮਿਲੇ ਬੰਦੇ ਫੜੇ ਜਾਣ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਜੀ ਮੇਰੀ ਨੌ ਨੌ ਬੂਵੇ ਮੇਰੇ ਅੱਗੇ ਆਣ ਕੇ ਇਹਨੇ ਲੜਕੇ ਗਾਲ੍ਹਾਂ ਕੱਢ ਕੇ ਗਏ ਨੇ ਫਿਰ ਉਹਨੇ ਹੱਥ ਬਾਹਾਂ ਫੜ ਕੇ ਉਹਨੂੰ ਖਿੱਚਿਆ ਧੂਈ ਕੀਤੀ ਆ ਤੇ ਮੇਰੇ ਬੇਟੇ ਨੂੰ ਮੇਰੀ ਨੌ ਜਗੀ ਦੇ ਅੰਦਰ ਵਾੜ ਕੇ ਉਹਨੂੰ ਕੋਠੇ ਦੇ ਨਾਲ ਚੋਣ ਦੇ ਤੇ ਉਹਦੀਆਂ ਇਹਨਾਂ ਨੇ ਲੱਤਾਂ ਬਾਹਾਂ ਤੋੜ ਜਾਣੀਆਂ ਸੀ ਇੱਥੋਂ ਤੱਕ ਮੈਂ ਇੱਥੇ ਅੱਲੀ ਉਸ ਟਾਈਮ ਤੇ ਮੇਰੀ ਨੌ ਮੈਨੂੰ ਕੈਮਰੇ 'ਚ ਅਜੇ ਦੱਸ ਹੀ ਰਹੀ ਕਿ ਮੰਮੀ 3-4 ਜਾਣੇ ਆਏ ਆ ਤੇ ਇੰਦਾ ਕਰਕੇ ਦੇ ਵੇਖੋ ਕਿੰਨਾ ਨੁਕਸਾਨ ਕਰ ਗਏ ਆ ਤੇ ਅਜੇ ਮੈਂ ਕੈਮਰੇ ਤੇ ਗੱਲਾਂ ਕਰਦੀ ਪਈ ਆ ਇਹਦੇ ਨਾਲ ਕੈਮਰਾ ਓਨ ਕਰਕੇ ਮੈਨੂੰ ਦਿਖਾ ਰਹੀ ਆ ਸਾਡੇ ਕੈਮਰਾ ਲੱਗਾ ਹੋਇਆ ਸਭ ਨੂੰ ਪੌੜਿਆਗਾ ਕਿ ਉਹਨੀ ਦਿਨੋਂ ਬੰਦੇ ਆ ਗਏ ਆ ਤੇ ਉਹਦੇ ਉਹਨੀ ਦਿਨੋਂ ਬੰਦੇ ਆ ਗਏ ਤੇ ਮੈਂ ਕੈਮਰੇ ਨਾਲ ਸਾਰੇ ਦੇਖਿਆ ਵਾ ਜੋ ਕੁਛ ਇਹਨਾਂ ਨੇ ਮੇਰੀ ਨੌ ਨੌ ਮਿੰਨੂ ਵਿੱਚ ਇਹ ਸਭ ਨੂੰ ਬਹੁਤ ਗਾਲਾਂ ਗਲੋਚ ਕੀਤਾ ਵਾ ਤੇ ਮੇਰੇ ਮੁੰਨੇ ਬੱਚੇ ਦੀ ਜਾਨ ਜਿਹੜੀ ਆ ਨਾ ਇਹ ਸਮਝੋ ਵੀ ਜੇ ਕਿਤੇ ਉਹਨਾਂ ਦੇ ਹੱਥੀ ਆ ਜਾਂਦਾ ਨਾ ਤੇ ਅੱਜ ਮੇਰਾ ਬੱਚਾ ਮੈਨੂੰ ਜਿੰਦਾ ਨਹੀਂ ਸੀ ਦਿਖਣਾ ਇਹ ਪ੍ਰਸ਼ਾਸਨ ਕੋ ਕੀ ਇਮਾਨਤ ਪ੍ਰਸ਼ਾਸਨ ਤੀਨ ਜਿੰਦੇ ਅੱਜ ਅਸੀਂ ਦਿੱਲੀੋਂ ਚੱਲ ਕੇ ਆ ਗਏ ਆਂ ਵੀ ਪ੍ਰਸ਼ਾਸਨ ਨੇ ਕਿੰ ਕੁਛ ਨਹੀਂ ਕਰਿਆ ਪ੍ਰਸ਼ਾਸਨ ਉਹ ਲਲਕਾਰ ਕੇ ਗਏ ਨੇ ਵੀ ਜਾਓ ਜਿੱਥੇ ਮਰਜ਼ੀ ਨੰਬਰ ਦੇ ਦੋ ਗੱਡੀ ਦਾ ਗੱਡੀ ਦਾ ਨੰਬਰ ਬੋਲ ਕੇ ਦੱਸ ਕੇ ਗਏ ਨੇ ਸਭ ਰਿਕਾਰਡਿੰਗ ਹੈਗਾ ਵਾ ਗੱਡੀ ਦਾ ਨੰਬਰ ਰਿਕਾਰਡਿੰਗ ਕਰਕੇ ਦੱਸਿਆ ਵਾ ਵੀ ਜਿੱਥੇ ਦੇਣਾ ਤੇ ਦੇ ਦਿਓ ਇਹ ਇਹ ਤੁਮ ਕੀ ਕਿਦੂ ਦੇਖੇ ਗਏ ਆ ਇਹ ਤੁਮ ਕੀ ਪੁਲਿਸ ਨੂੰ ਦੇਖੇ ਗਏ ਆ ਪ੍ਰਸ਼ਾਸਨ ਨੂੰ ਦੇਖੇ ਗਏ ਆ ਉਹ ਕਿਦੇ ਬੰਦੇ ਸੀ ਬੰਦਿਆਂ ਨੇ ਕਿਹਾ ਵਾ ਬੰਦਿਆਂ ਨੇ ਕਿਹਾ ਮੂੰਹ ਆ ਗਿਆ ਸਾਰੋ ਸਭ ਪੌੜੀਆਂ ਗਈਆਂ ਸਾਰੇ ਆਂਦੇ ਵਾਂਡੇ ਨੇ ਸਾਡੇ ਆਰੇ ਸੁਣਿਆ ਵਾ ਉਹ ਤਮਕੀ ਪ੍ਰਸ਼ਾਸਨ ਨੂੰ ਦਿੱਤੀ ਗਈ ਹੈ ਜਿਹੜੀ ਉਹ ਤਮਕੀ ਸੀ ਦੇ ਸਾਡੇ ਰਾਏ ਦੇ ਕੇ ਗਿਆ ਪੰਜਾਬ ਜਿੱਥੇ 52 ਨੰਬਰ ਦੇ ਦੋ ਆਪਣੇ ਮੂੰਹ ਘਾਤ ਨੰਬਰ ਨੂੰ ਬੋਲ ਕੇ ਜਿਹੜੇ ਬੰਦਿਆਂ ਨੂੰ ਵਿਚੋ ਕੋਈ ਮੁਲਾਜ਼ਮ ਹੀ ਸੀ ਤੁਹਾਡੇ ਕਹਿੰਦਾ ਮਤਲਬ ਹਾਂਜੀ ਕਿਉਂਕਿ ਜਿਹੜੇ ਨਾਲ ਹੀ ਉਹਦੇ ਬੰਦੇ ਆਏ ਸੀ ਨਾ ਜਿਹੜੇ ਨਾਲ ਬੰਦੇ ਆਏ ਆ ਨਾ ਉਹਨਾਂ ਨੇ ਹੀ ਇੰਨੀ ਗੱਲ ਕਹੀ ਆ ਵੀ ਉਹਨਾਂ ਦੇ ਨਾਲ ਪੰਗਾ ਨਾਲ ਆ ਉਹ ਇਹ ਮੁਲਾਜ਼ਮ ਹੈਗੇ ਨੇ ਕਹਿਣ ਦੱਸੇ ਕਿਹੜੇ ਥਾਣੇ ਦੇ ਜਾਂ ਕੁਝ ਇਹ ਨਹੀਂ ਦੱਸਿਆ ਕੁਝ ਨਹੀਂ ਲੇਕਿਨ ਬੱਚਿਆਂ ਨੂੰ ਦੱਸ ਰਹੇ ਨੇ ਜਿੰਨੂੰ ਦੱਸਿਆ ਉਹਨੂੰ ਵੀ ਗਵਾਹ ਸੀ ਪੇਸ਼ ਕਰਾਂਗੇ ਜੀਨਾ ਆਪਣਾ ਤੇ ਕੀ ਗੱਲ ਹੋਈ ਮੇਰਾ ਨਾਮ ਮਨਜੀਤ ਕੌਰ ਆ ਤੇ ਕੁਝ ਅਣਪਛਾਤੇ ਲੋਕ ਨੌਜਵਾਨ ਜਿਹੜੇ ਸਾਡੀ ਸ਼ਾਪ ਤੇ ਆ ਕੇ ਉਹਨਾਂ ਨੇ ਪੰਨ ਤੋੜ ਕੀਤੀ ਕਿਹੜੀ ਚੀਜ਼ ਜਿਹੜਾ ਤੁਹਾਡੀ ਸ਼ਾਪ ਹੈ ਕਿ ਇਸ ਚੀਜ਼ ਦਾ ਤੁਹਾਡਾ ਕੰਮ ਹੈ ਸਾਡਾ ਫਾਸਟ ਫੂਡ ਦਾ ਦੁਕਾਨ ਆ ਤੇ ਮਜੀਠਾ ਰੋਡ ਦੇ ਉੱਪਰ ਸਾਡੀ ਸ਼ਾਪ ਆ ਤੇ ਜਦੋਂ ਮੈਨੂੰ ਸ਼ੋਰ ਸ਼ਰਾਬਾ ਮਤਲਬ ਸੁਣਿਆ ਮੈਂ نیچے ਭੱਜੀ ਆਈ ਆ ਤੇ ਕੁਝ ਅਣਪਛਾਤੇ ਨੌਜਵਾਨ ਮਿਲ ਤਿੰਨ ਜਣੇ ਸੀਗੇ ਉਹਨਾਂ ਨੇ ਆ ਕੇ ਮੇਰੇ ਹਸਬੰਦ ਨੂੰ ਮਤਲਬ نیچے ਸੁੱਟਿਆ ਹੋਇਆ ਸੀਗਾ ਉਹਨਾਂ ਤੇ ਲੱਤਾਂ ਚਲਾ ਰਹੇ ਸੀਗੇ ਉਹਨਾਂ ਦੀ ਪਗੜੀ ਵਗੈਰਾ ਸਾਰੀ ਮਤਲਬ ਉਤਾਰੀ ਹੋਈ ਸੀ ਗਾਲਚੋਂ ਉਹਨਾਂ ਦੇ ਪਗੜੀ ਪਈ ਹੋਈ ਸੀਗੀ ਠੀਕ ਆ ਮਤਲਬ ਅੱਧਾ ਮਤਲਬ ਅੱਧੀ ਪਗੜੀ ਉਹਨਾਂ ਦੀ نیچے ਰੁਲੀ ਹੋਈ ਸੀ ਅੱਧੀ ਉਹਨਾਂ ਦੇ ਗਾਲ ਦੇ ਵਿੱਚ ਸੀਗੀ ਉਹਨਾਂ ਨੇ ਮਤਲਬ ਇਹਨਾਂ ਦੇ ਢਿੱਡ 'ਚ ਲੱਤਾਂ ਮਾਰ ਰਹੇ ਸੀਗੇ ਮੁੱਕੇ ਚਲਾ ਰਹੇ ਸੀਗੇ ਫਿਰ ਉਹਨਾਂ ਨੂੰ ਆ ਕੇ ਮੈਂ ਮਤਲਬ ਧੱਕੇ ਦਿੱਤੇ ਪਰ ਫਿਰ ਵੀ ਉਹਨਾਂ ਨੇ ਮੇਰੀ ਬਾਹੜੀ ਮਤਲਬ ਮੈਨੂੰ ਵੀ ਉਹਨਾਂ ਨੇ ਧੱਕੇ ਦੇਣੇ ਸ਼ੁਰੂ ਕਰ ਦਿੱਤੇ ਉਹ ਕਿੰਨੇ ਨੌਜਵਾਨ ਸੀ ਪਹਿਲੇ ਤੋ ਉਹ ਤਿੰਨ ਜਾਣੇ ਆਏ ਉਸ ਤੋਂ ਬਾਅਦ ਉਹ ਫੇਰ ਧਮਕੀ ਦੇ ਕੇ ਗਏ ਕਿ ਅਸੀਂ ਦੁਬਾਰਾ ਆਉਣੇ ਆ ਠੀਕ ਹੈ ਉਸ ਤੋਂ ਬਾਅਦ ਉਹ 9:00 ਵਜੇ ਦੇ ਕਰੀਬ ਤਿੰਨ ਗੱਡੀਆਂ ਭਰ ਕੇ ਆਈਆਂ ਘੱਟੋ ਘੱਟ ਨਹੀਂ 20-25 ਜਾਣੇ ਸੀਗੇ ਫਿਰ ਆ ਕੇ ਉਹਨਾਂ ਨੇ ਉਸ ਤੋਂ ਬਾਅਦ ਤੇ ਆਪਾਂ ਆਪਣੇ ਮੈਂ ਹੀ ਮਤਲਬ ਉੱਪਰ ਚਲੇ ਗਏ ਆਪਣੇ ਘਰ ਕਿਉਂਕਿ ਇਹ ਕੱਲੇ ਸੀਗੇ ਉਸ ਟਾਈਮ ਦੇ ਉੱਪ ਉਹਾਨੂੰ ਇਹ ਸੀਗਾ ਕਿ ਕਿਤੇ ਲੱਤ ਮਾਰ ਜਾ ਕੋਈ ਜਾਨੀ ਨੁਕਸਾਨ ਨਾ ਕਰਨ। ਦੁਕਾਨ ਦੀ ਵੀ ਪੰਨ ਤੋੜ ਕੀਤੀ ਗਈ। ਹਾਂਜੀ ਦੁਕਾਨ ਦੀ ਸਾਰੀ ਪੰਨ ਤੋੜ ਕੀਤੀ ਸਾਡਾ ਮੋਟਰਸਾਈਕਲ ਤੱਕ ਸੁੱਟਿਆ ਉਹਨਾਂ ਨੇ ਲੱਤਾਂ ਮਾਰ ਮਾਰ ਕੇ ਸਾਡੇ ਟੇਬਲ ਤੋੜ ਗਏ ਆ। ਸਾਡੀ ਕਾਫੀ ਜ਼ਿਆਦਾ ਨੁਕਸਾਨ ਕਰਕੇ ਗਏ ਸਾਡੀ ਦੁਕਾਨ ਦਾ। ਕੀ ਮੰਗ ਕਰਦੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਉਹਨਾਂ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਤਾਂ ਕਿ ਕੱਲ ਉਹਨਾਂ ਕੋਲ ਹਥਿਆਰ ਵਗੈਰਾ ਵੀ ਕੋਈ ਹੈ ਹਾਂ ਜੀ ਉਹਨਾਂ ਕੋਲ ਹਥਿਆਰ ਸੀਗੇ ਜਿਵੇਂ ਉਹਨਾਂ ਨੇ ਡੰਡੇ ਡੁੰਡੇ ਕਾਫੀ ਸਾਰੇ ਫੜੇ ਹੋਏ ਸੀਗੇ ਮਤਲਬ ਉਹ ਪੂਰੀ ਪਲੈਨਿੰਗ ਦੇ ਨਾਲ ਤਿਆਰੀ ਦੇ ਨਾਲ ਆਏ ਸੀਗੇ ਕਿ ਇਹਨਾਂ ਨੂੰ ਆਪਾਂ ਕੁਛ ਨਾ ਕੁਛ ਜਾਨੀ ਵਗੈਰਾ ਕੋਈ ਹਾਂਜੀ ਸੀਸੀਟੀਵੀ ਵਗੈਰਾ ਕੋਈ ਇੱਕੀ ਸਾਹਮਣੇ ਹਾਂਜੀ ਸਰ ਸਾਡੇ ਕੋਲ ਸਾਡੇ ਆਲਰੇਡੀ ਕੈਮਰਾ ਲੱਗਾ ਹੋਇਆ ਵਾ ਸਾਡੇ ਸੀਸੀਟੀਵੀ ਪੁਲਿਸ ਪ੍ਰਸ਼ਾਸਨ ਨੂੰ ਤੁਹਾਡੇ ਵੱਲ ਦਿੱਤੀ ਗਈ ਹੈ ਹਾਂਜੀ ਸਾਡੇ ਵੱਲੋਂ ਦਿੱਤੀ ਗਈ ਹੈ ਪਰ ਹਲੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ ਕੋਈ ਵੀ ਮਤਲਬ ਕੋਈ ਉਹਨਾਂ ਵੱਲੋਂ ਕੁਝ ਨਹੀਂ ਪਤਾ ਲੱਗਾ ਸਾਨੂੰ ਅਜੇ ਤੱਕ ਕਿ ਕੀ ਕੁਝ ਕਰ ਰਹੀ ਹੈ ਪੁਲਿਸ ਕਿਉਂ ਨਹੀਂ ਕਰ ਰਹੀ ਉਹ ਜੀ ਪਰਸੋਂ ਦੀ ਗੱਲ ਹੈ ਤੇ ਅੱਜ ਮੈਨੂੰ ਦਰਖਾਓ ਆਏ ਸੀ ਪਾਰਟੀ ਆਈ ਸੀ ਤੇ ਉਹਨਾਂ ਦੀ ਸਾਰੀ ਗੱਲਬਾਤ ਸੁਣੀ ਆ ਤੇ ਸੁਣਨ ਤੋਂ ਬਾਅਦ ਉਹਨਾਂ ਨੂੰ ਮਤਲਬ ਕਿ ਜਿਹੜੀ ਸਕੋਰਪੀਓ ਆ ਫੋਰਚੂਨਰ ਗੱਡੀ ਆ ਉਹਦਾ ਐਡਰੈਸ ਜਿਹੜਾ ਆ ਟ੍ਰੇਸਿੰਗ ਤੇ ਲਵਾਤਾ ਉਹਨਾਂ ਦੇ ਸਾਹਮਣੇ ਤੇ ਪਾਲਟੀ ਨੂੰ ਸਾਹਮਣੇ ਹੀ ਮੈਂ ਡੀਟੀ ਆਫਿਸ 'ਚ ਕਿਸੇ ਨੂੰ ਆਪਣੇ ਲੈਵਲ ਤੇ ਫੋਨ ਕੀਤਾ ਵੀ ਉਹਦਾ ਮੈਨੂੰ ਐਡਰੈਸ ਚਾਹੀਦਾ ਆ ਜਦੋਂ ਉਹਨਾਂ ਦਾ ਐਡਰੈਸ ਸਹੀ ਤਰੀਕੇ ਨਾਲ ਆ ਜਾਊਗਾ ਐਸਆਈਆਰ ਵੀ ਲੌਂਚ ਕਰਾਂਗੇ ਪੂਰਾ ਇਨਸਾਫ ਦਵਾਵਾਂਗੇ ਜੀ ਜਿਹੜੇ ਨੌਜਵਾਨਾ ਉਹਨਾਂ ਵਿੱਚੋਂ ਕਿਸੇ ਦਾ ਕੋਈ ਕਹਿੰਦਾ ਅਸੀਂ ਮੁਲਾਜ਼ਮ ਸਾਡਾ ਕੋਈ ਨਹੀਂ ਉਭਾਰ ਸਕਦਾ ਇਹ ਜੀ ਕਾਨੂੰਨ ਆ ਕਾਨੂੰਨ ਅੱਗੇ ਕੋਈ ਕਿਸੇਦਾਨੀਆਂ ਭਾਵੇਂ ਮੈਂ ਹੀ ਆ ਕਾਨੂੰਨ ਤੇ ਕਾਨੂੰਨ ਹੀ ਆ ਜੀ ਭਾਵੇਂ ਕੋਈ ਮੁਲਾਜ਼ਮ ਜਿੱਡਾ ਮਰਜ਼ੀ ਹੋਵੇ ਕਾਨੂੰਨ ਤੇ ਕਾਨੂੰਨ ਹੀ ਆ ਜੀ ਸਰੋ ਜਿਹੜਾ ਦੁਕਾਨਦਾਰ ਸੀ ਉਹਦੀ ਪੱਗ ਵੀ ਕਹਿੰਦੇ ਉਤਾਰੀ ਗਈ ਹਾਂਜੀ ਉਹ ਕਹਿੰਦੇ ਆਇਆ ਕਿ ਮੇਰੇ ਕੋ ਮੂਵੀ ਹੈਗੀ ਆ ਅਗਰ ਜੀ ਉਹ ਮੂਵੀ ਵਿੱਚ ਆਇਆ ਹੋਇਆ ਤੇ ਜਿਹੜਾ ਫੈਂਸ ਬੰਦ ਹੋਇਆ ਜਰੂਰ ਲਾਵਾਂਗੇ ਜੀ